ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਅਸੀਂ ਜਾ ਰਹੇ ਹਾਂ Punjab ਦੇ ਇੱਕ ਐਸੇ ਪਿੰਡ ਜੋ ਤੁਹਾਨੂੰ ਪੁਰਾਣੇ Punjab ਦੀ ਝਲਕ ਦਿਖਾਏਗਾ। Nawanshahr ਤੋਂ ਹੁੰਦਿਆਂ ਹੋਇਆਂ ਅਸੀਂ ਚੰਡੀਗੜ੍ਹ ਰੋਡ ਤੇ ਪੈ ਗਏ ਹਾਂ ਤੇ ਹੁਣ ਤੁਹਾਨੂੰ ਅੰਦਾਜ਼ਾ ਥੋੜ੍ਹਾ ਜਿਹਾ ਲੱਗ ਹੀ ਗਿਆ ਹੋਵੇਗਾ ਕਿ ਇਹ ਏਰੀਆ ਕਿਸ ਪਾਸੇ ਪੈਂਦਾ ਹੈ। ਜੀ ਹਾਂ, ਅਸੀਂ ਜਾ ਰਹੇ ਹਾਂ Balachaur ਏਰੀਆ। ਇੱਥੇ ਤੁਹਾਨੂੰ ਪੁਰਾਣੇ Punjab ਦੀ ਝਲਕ ਦੇਖਣ ਨੂੰ ਮਿਲੇਗੀ। ਆਫ ਰੋਡਿੰਗ ਹੈ ਤੇ ਅਗਰ ਤੁਸੀਂ Balachaur ਇਲਾਕੇ ਦੇ ਹੋ ਤਾਂ Balachaur ਇਲਾਕਾ Nawanshahr ਦਾ ਮੈਨੂੰ ਲੱਗਦਾ ਸਭ ਤੋਂ ਖੂਬਸੂਰਤ ਇਲਾਕਾ ਹੈ। ਚਾਰੇ ਪਾਸੇ ਹਰਿਆਲੀ ਵੀ ਹੈ, ਦਰਖਤ ਹੈ ਔਰ ਕੁਦਰਤ ਨਾਲ ਨਿਵਾਜ਼ਿਆ ਹੋਇਆ ਹੈ। ਤੇ Punjab ਦਾ ਇਹ ਇੱਕ ਐਸਾ ਇਲਾਕਾ ਹੈ ਜਿੱਥੇ ਸਿਰਫ ਪਹਾੜ Nawanshahr ਵਿੱਚ ਇੱਥੇ ਹੀ ਦੇਖਣ ਨੂੰ ਮਿਲਦੇ ਨੇ। ਹੁਸ਼ਿਆਰਪੁਰ ਵਿੱਚ ਤਾਂ ਬਹੁਤ ਸਾਰੇ ਨੇ, ਲੇਕਿਨ Nawanshahr ਦਾ ਇਹ ਇੱਕ ਇਹੋ ਜਿਹਾ ਇਲਾਕਾ ਆ ਜਿੱਥੇ ਤੁਹਾਨੂੰ ਪਹਾੜ ਦੇਖਣ ਨੂੰ ਮਿਲ ਜਾਣਗੇ ਤੇ ਪੂਰੇ ਹਿਮਾਚਲ ਦਾ ਭੁਲੇਖਾ ਪਾਉਂਦਾ ਹੈ। ਤੇ ਆਓ ਚੱਲਦੇ ਹਾਂ ਇਸ ਖੂਬਸੂਰਤ ਇਲਾਕੇ ਵੱਲ। ਤੇ ਮੇਰੇ ਨਾਲ ਮੇਰਾ ਪਰਿਵਾਰ ਅੱਜ ਵੀ ਹੈ। ਅਸੀਂ ਸਪੈਸ਼ਲ ਕਿਤੇ ਘੁੰਮਣ ਨਹੀਂ ਜਾਂਦੇ, ਅਸੀਂ ਆਪਣੇ ਕੰਮ ਦੇ ਨਾਲ ਹੀ ਸਾਨੂੰ ਕਿਤੇ ਨਾ ਕਿਤੇ ਇਹੋ ਜਿਹੀਆਂ ਲੋਕੇਸ਼ਨ ਦੇਖਣ ਨੂੰ ਮਿਲ ਜਾਂਦੀਆਂ ਜਿੱਥੇ ਦੀ ਵੀਡੀਓ ਬਣਾਈ ਜਾ ਸਕਦੀ ਹੋਵੇ। ਤੇ ਅਸੀਂ ਜਾ ਰਹੇ ਹਾਂ Balachaur ਤੇ ਪਿੰਡ ਦਾ ਨਾਮ ਉੱਥੇ ਜਾ ਕੇ ਰਿਵੀਲ ਕਰਦੇ ਹਾਂ। ਤੇ ਇੱਥੇ ਤੁਹਾਨੂੰ ਪੁਰਾਤਨ Punjab ਦੇ ਨਾਲ ਰਿਲੇਟਡ ਇੱਕ ਦੋ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਕਿ ਇਤਿਹਾਸਕ ਵੀ ਹੈ ਉੱਥੇ ਤੇ ਪੁਰਾਣਾ Punjab ਵੀ ਥੋੜ੍ਹਾ ਜਿਹਾ ਦਿਖਾਇਆ ਗਿਆ ਹੈ। ਤੇ Balachaur ਦੇ ਇਲਾਕੇ ਦੇ ਲੋਕਾਂ ਦੀ ਵੀ ਤਾਰੀਫ ਕਰਨੀ ਬਣਦੀ ਹੈ ਜਿਨ੍ਹਾਂ ਨੇ ਕੁਦਰਤ ਨੂੰ ਹਜੇ ਸਾਂਭਿਆ ਹੋਇਆ ਹੈ। ਤੇ ਮੇਰਾ ਵੀ ਮਨ ਇੱਥੇ ਹੀ ਰਹਿਣ ਦਾ ਸੀਗਾ ਜੇਕਰ ਮੇਰੀ ਜੌਬ ਇੱਧਰ ਚੱਲਦੀ ਰਹਿੰਦੀ। ਤੇ ਬੱਛੂਆਂ ਦੇ ਲਾਗੇ ਟੋਲ ਪਲਾਜ਼ੇ ਤੋਂ ਕ੍ਰਾਸ ਕਰਨ ਤੋਂ ਬਾਅਦ ਨਾਲ ਹੀ ਗੁਰੂ ਦਾ ਲੰਗਰ ਚੱਲਦਾ ਹੈ ਜੋ ਚੌਵੀ ਘੰਟੇ ਚੱਲਦਾ ਰਹਿੰਦਾ ਹੈ ਤੇ ਨਿਸਵਾਰਥ ਸੇਵਾ ਕੀਤੀ ਜਾਂਦੀ ਹੈ। ਤੇ ਜਦੋਂ ਦਾ ਮੈਂ ਜੌਬ ਦੇ ਵਿੱਚ ਸੀਗਾ ਇੱਥੇ ਤੇ ਉਸ ਸਮੇਂ ਤੋਂ ਹੀ ਇਹ ਚੱਲਦਾ ਆ ਰਿਹਾ ਹੈ। ਹੁਣ ਅਸੀਂ ਦਾਖਲ ਹੋ ਗਏ ਹਾਂ ਉਸ ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ, ਜੋ ਕਿ ਰੈਲ ਮਾਜਰੇ ਤੋਂ ਬਾਹਰ-ਬਾਹਰ ਹੈ। ਪਿੰਡ ਰੈਲ ਮਾਜਰੇ ਦਾ ਹੀ ਹਿੱਸਾ ਹੈ। ਹੁਣ ਇਹ ਆਫ ਰੋਡਿੰਗ ਸ਼ੁਰੂ ਹੋ ਜਾਂਦੀ ਹੈ ਜਿੱਥੇ ਗੱਡੀ ਚਲਾਉਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਹੈ ਕਿਉਂਕਿ ਉੱਬੜ ਖਾਬੜ ਰਸਤਾ ਹੈ। ਲੇਕਿਨ ਰਸਤੇ ਤੋਂ ਬਾਅਦ ਚੋਅ ਹੈ ਜੋ ਹਾਲੇ ਅੱਜ ਕੱਲ੍ਹ ਪਾਣੀ ਨਹੀਂ ਹੈ ਕਿਉਂਕਿ ਬਰਸਾਤਾਂ ਦਾ ਮੌਸਮ ਲੰਘ ਚੁੱਕਾ ਹੈ ਤੇ ਕਿਸੇ ਸਮੇਂ ਇੱਥੇ ਹੜ੍ਹ ਆਇਆ ਹੋਇਆ ਸੀਗਾ। ਫਿਰ ਵੀ ਇੱਥੇ ਆਸ-ਪਾਸ ਬਹੁਤ ਸਾਰੇ ਲੋਕ ਰਹਿੰਦੇ ਨੇ ਜੋ ਆਪਣੇ ਖੇਤੀਬਾੜੀ ਕਰਦੇ ਨੇ, ਪਸ਼ੂ ਪਾਲਦੇ ਨੇ। ਰਸਤਾ ਤੁਸੀਂ ਦੇਖ ਹੀ ਸਕਦੇ ਹੋ। ਆਫ ਰੋਡਿੰਗ ਦੇ ਜਿਹੜੇ ਚਾਹਵਾਨ ਨੇ ਜਾਂ ਆਫ ਰੋਡਿੰਗ ਕਰਨ ਦੇ ਸ਼ੌਕੀਨ ਹੁੰਦੇ ਨੇ ਤਾਂ ਉੱਥੇ ਕੀਤੀ ਜਾ ਸਕਦੀ ਹੈ, ਲੇਕਿਨ ਕਿਸੇ ਪ੍ਰਕਾਰ ਦੇ ਨਿਯਮਾਂ ਨੂੰ ਛਿੱਕੇ ਟੰਗ ਕੇ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਲੇਕਿਨ ਫਿਰ ਵੀ ਤੁਸੀਂ ਅਗਰ ਐਡਵੈਂਚਰਸ ਕਰਨਾ ਚਾਹੁੰਦੇ ਹੋ ਤਾਂ ਇੱਧਰ ਆਇਆ ਜਾ ਸਕਦਾ ਹੈ। ਤੇ ਰੋਡ ਕਾਫੀ ਹੀ ਖਸਤਾ ਹਾਲਤ ਦੇ ਵਿੱਚ ਆ, ਰੋਡ ਤਾਂ ਨਹੀਂ ਕਿਹਾ ਜਾ ਸਕਦਾ, ਕੋਈ ਡੰਡੀ ਬਣੀ ਹੋਈ ਹੈ, ਲੇਕਿਨ ਗੱਡੀ ਆਰਾਮ ਦੇ ਨਾਲ ਚੱਲਦੀ ਹੈ। ਰੇਤਾ ਹਾਲੇ ਫੁੱਲਿਆ ਹੋਇਆ ਨਹੀਂ ਹੈ, ਬਾਰਿਸ਼ ਕਾਰਨ ਜੰਮਿਆ ਹੋਇਆ ਹੈ। ਤੇ ਖੂਬਸੂਰਤ ਪਹਾੜ ਇੱਥੋਂ ਹੀ ਸ਼ੁਰੂ ਹੋ ਜਾਂਦੇ ਨੇ।
ਇਸ ਇਲਾਕੇ ਨੂੰ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਤੇ ਸਾਡੇ ਇੱਥੇ ਜਠੇਰੇ ਵੀ ਨੇ।
ਜੇਕਰ ਇੱਥੋਂ ਦੇ ਇਲਾਕੇ ਦੀ ਇਤਿਹਾਸਕ ਗੱਲ ਕਰੀਏ ਤਾਂ ਇਹ ਇਲਾਕਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਵੀ ਸੰਬੰਧਿਤ ਹੈ ਤੇ ਉਹਨਾਂ ਨਾਲ ਸੰਬੰਧਿਤ ਸੁਰੰਗਾਂ ਅੱਜ ਵੀ ਹੈ ਜਿੱਥੇ ਉਹ ਕਦੇ ਰਹਿੰਦੇ ਸਨ। ਮੁਗਲਾਂ ਤੋਂ ਬਦਲਾ ਲੈਣ ਦੇ ਲਈ ਉਹ ਇੱਥੇ ਉਹਨਾਂ ਨੇ ਆਪਣਾ ਡੇਰਾ ਲਗਾਇਆ ਹੋਇਆ ਸੀ ਤੇ ਇਸੀ ਪਹਾੜੀ ਦੇ ਉੱਪਰ ਨਿਸ਼ਾਨ ਸਾਹਿਬ ਸਿੰਘਾਂ ਦਾ ਝੂਲ ਰਿਹਾ ਹੈ ਤੇ ਗੁਰਦੁਆਰਾ ਵੀ ਸਥਾਪਿਤ ਕੀਤਾ ਗਿਆ ਹੈ। ਇਹ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਉਹ ਸੁਰੰਗ ਹੈ, ਲੇਕਿਨ ਬਾਰਿਸ਼ ਦੇ ਕਾਰਨ ਇਹ ਬੰਦ ਹੋਣ ਦੇ ਕਗਾਰ ਤੇ ਹੈ, ਮਿੱਟੀ ਭਰ ਚੁੱਕੀ ਹੈ ਪਾਣੀ ਦੇ ਕਾਰਨ। ਜਦੋਂ ਅਸੀਂ ਬਚਪਨ ਦੇ ਵਿੱਚ ਇੱਥੇ ਆਉਂਦੇ ਸਾਂ ਤਾਂ ਅਸੀਂ ਬੜਾ ਹੀ ਆਨੰਦ ਮਾਣਦੇ ਸਾਂ, ਕਿਉਂਕਿ ਉਦੋਂ ਇਹ ਪੂਰਾ ਓਪਨ ਸੀਗਾ। ਅਸੀਂ ਲਾਈਟਾਂ ਲੈ ਕੇ ਜਾਂ ਟਾਰਚ ਲੈ ਕੇ ਇਹਦੇ ਵਿੱਚ ਐਂਟਰ ਕਰ ਜਾਂਦੇ ਸੀ ਤੇ ਅੰਦਰੋਂ ਅੰਦਰ ਹੀ ਇਹ ਸੁਰੰਗ ਏਡੀ ਵੱਡੀ ਸੀ ਤੇ ਪੂਰੇ ਦਾ ਪੂਰਾ ਇਹ ਜਿਹੜਾ ਪਹਾੜ ਆ ਅਸੀਂ ਕ੍ਰਾਸ ਕਰ ਜਾਂਦੇ ਸਾਂ। ਇਹ ਸਾਡੇ ਬਚਪਨ ਦੀਆਂ ਯਾਦਾਂ ਵੀ ਨੇ। ਆਫ ਰੋਡਿੰਗ ਤੋਂ ਬਾਅਦ ਇੱਕ ਖੁੱਲ੍ਹਾ ਮੈਦਾਨ ਆਉਂਦਾ ਹੈ, ਜਿੱਥੇ ਬਹੁਤ ਹੀ ਪੁਰਾਣਾ ਇੱਕ ਖੂਹ ਹੈ, ਟਿੰਡਾਂ ਵਾਲਾ ਖੂਹ, ਜੋ ਕਿ ਸ਼ਾਇਦ ਹੀ ਕਿਸੇ ਪਿੰਡ ਦੇ ਵਿੱਚ ਹੁਣ ਮੌਜੂਦ ਹੋਵੇ। ਹੋ ਸਕਦਾ ਹੁਸ਼ਿਆਰਪੁਰ ਦੇ ਇਲਾਕਿਆਂ ਦੇ ਵਿੱਚ ਹੋਣ, ਲੇਕਿਨ Nawanshahr ਦੇ ਇਲਾਕੇ ਵਿੱਚ ਇਹ ਇਕਲੌਤਾ ਹੀ ਹੈ, ਜਿੱਥੇ ਕਿ ਜੰਗਲੀ ਜਾਨਵਰ ਜਾਂ ਇੱਥੇ ਘੁੰਮਦੇ ਹੋਏ ਪਸ਼ੂ ਪਾਣੀ ਪੀਂਦੇ ਨੇ ਤੇ ਅੱਜ ਵੀ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ। ਤੇ ਮੇਰੇ ਬੱਚੇ ਬਹੁਤ ਖੁਸ਼ ਹੋਏ ਕਿਉਂਕਿ ਇਹਨਾਂ ਨੂੰ ਇਹਨਾਂ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ। ਫਿਲਹਾਲ ਬਹੁਤ ਸਾਰੇ ਇਹੋ ਜਿਹੇ ਹੈਰੀਟੇਜ ਹੋਟਲਸ ਬਣ ਚੁੱਕੇ ਆ ਜਿਨ੍ਹਾਂ ਦੇ ਵਿੱਚ ਇਹ ਬਣਾਏ ਜਾ ਚੁੱਕੇ ਨੇ, ਲੇਕਿਨ ਉਹ ਵਰਕਿੰਗ ਕੰਡੀਸ਼ਨ ਦੇ ਵਿੱਚ ਨਹੀਂ ਹੈ। ਇਹ ਪੂਰਾ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ ਤੇ ਇਹਦਾ ਪਾਣੀ ਵੀ ਉੱਪਰ ਹੀ ਸੀ। ਤੇ ਤੁਹਾਨੂੰ ਇੱਥੇ ਆਉਣ ਦੇ ਲਈ ਆਫ ਰੋਡਿੰਗ ਤਾਂ ਕਰਨੀ ਹੀ ਪਏਗੀ, ਪਰ ਇੰਨੀ ਦਿੱਕਤ ਵਾਲੀ ਗੱਲ ਨਹੀਂ ਹੈ ਤੇ ਕਿ ਤੁਸੀਂ ਆਰਾਮ ਦੇ ਨਾਲ ਦੋ ਪਹੀਆ ਵਾਹਨ, ਸਕੂਟਰ, ਮੋਟਰਸਾਈਕਲ ਜਾਂ ਕਾਰ ਦੇ ਉੱਪਰ ਆ ਸਕਦੇ ਹੋ। ਇਹ ਜਸਟ ਰੈਲ ਮਾਜਰਾ ਤੋਂ ਇੱਕ ਕਿਲੋਮੀਟਰ ਅੰਦਰ ਹੈ, ਖੁੱਲ੍ਹਾ ਮੈਦਾਨ ਹੈ ਜਿੱਥੇ ਕੈਂਪਿੰਗ ਦੇ ਸ਼ੌਕੀਨ ਕੈਂਪਿੰਗ ਵੀ ਕਰ ਸਕਦੇ ਆ, ਲੇਕਿਨ ਜਾਨਵਰਾਂ ਤੋਂ ਬਚ ਕੇ, ਕਿਉਂਕਿ ਰਾਤ ਦਾ ਮਾਹੌਲ ਜਾਂ ਹੋਰ ਮਾਹੌਲ ਬਾਰੇ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਇਹ ਅਨਐਕਸਪਲੋਰਡ ਹੈ। ਇੱਥੇ ਕਿੱਕਰਾਂ, ਟਾਹਲੀਆਂ ਆਮ ਹੀ ਦੇਖਣ ਨੂੰ ਮਿਲਦੀਆਂ ਸਨ। ਪੁਰਾਣੇ ਰਵਾਇਤੀ ਦਰੱਖਤ ਇੱਥੇ ਅੱਜ ਵੀ ਮੌਜੂਦ ਨੇ। ਕੋਲ ਖੱਡ ਹੈ ਤੇ ਬੱਚੇ ਖੂਬ ਆਨੰਦ ਮਾਣ ਰਹੇ ਸੀ ਕਿਉਂਕਿ ਇਹ ਵਰਕਿੰਗ ਕੰਡੀਸ਼ਨ ਦੇ ਵਿੱਚ ਸੀ। ਬੱਚਿਆਂ ਨੇ ਤਾਂ ਨਲਕੇ ਵੀ ਨਹੀਂ ਦੇਖੇ, ਇਹਨਾਂ ਨੇ ਇਹ ਖੂਹ ਕਿੱਥੋਂ ਦੇਖਣੇ ਸਨ। ਇਹ ਟਿੰਡਾਂ ਵਾਲੇ ਖੂਹ ਤਾਂ ਬਿਲਕੁਲ ਹੀ ਘੱਟ ਨੇ ਤੇ ਬੰਦ ਪਏ ਖੂਹ ਪਿੰਡਾਂ ਦੇ ਵਿੱਚ ਹੈਗੇ ਨੇ, ਲੇਕਿਨ ਟਿੰਡਾਂ ਵਾਲਾ ਖੂਹ ਨਹੀਂ ਹੈ। ਤੇ ਦੋਸਤੋ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ 'ਚ ਬਣੇ ਰਹਿਣ ਦੇ ਲਈ। ਤੇ ਇੱਥੇ ਤੁਸੀਂ ਪਹੁੰਚਣਾ ਹੋਵੇ ਤਾਂ ਤੁਸੀਂ Nawanshahr ਤੋਂ Balachaur, Balachaur ਤੋਂ ਕਾਠਗੜ੍ਹ ਕ੍ਰਾਸ ਕਰਦੇ ਹੋਏ ਪਿੰਡ ਰੈਲ ਮਾਜਰਾ ਆਉਂਦਾ ਹੈ। ਰੈਲ ਮਾਜਰਾ ਐਂਟਰ ਹੋਣ ਤੋਂ ਬਾਅਦ ਤੁਸੀਂ ਇਸ ਜਗ੍ਹਾ ਤੇ ਪਹੁੰਚ ਸਕਦੇ ਹੋ। ਸ਼ੁਕਰੀਆ ਜੀ, ਧੰਨਵਾਦ ਬਹੁਤ ਬਹੁਤ ਸਾਰਿਆਂ ਦਾ।